Welcome, ਸਵਾਗਤ ਆ ਤੇ ਮੈਂ ਤੁਹਾਡਾ ਹੋਸਟ ਡੀਸੀ ਕਟਾਰੀਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਆਈਪੀ ਚੈਨਲ ਤੇ ਮੋਸਟ welcome, ਸਵਾਗਤ ਆ। ਮੈਂ ਤੁਹਾਡਾ ਹੋਸਟ ਡੀਸੀ ਕਟਾਰੀਆ ਜੀ। ਤੇ ਬਾਈ ਜੀ, ਇੱਕ ਅਸੀਂ ਨਵਾਂ ਪਲੇਟਫਾਰਮ ਲੈ ਕੇ ਆ ਰਹੇ ਹਾਂ ਸਿੰਗਰਾਂ ਵਾਸਤੇ, ਠੀਕ ਹੈ ਜੀ। ਇੱਕ ਸਿੰਗਿੰਗ ਡਰਾ ਲੈ ਕੇ ਆ ਰਹੇ ਕੰਟੈਸਟ, ਤੇ ਜਿਹੜੇ ਵੀਰ ਨੇ ਵਿੱਚ ਪਾਰਟੀਸਪੇਟ ਕਰਨਾ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦਾ, ਮੇਰੇ ਨਾਲ WhatsApp ਤੇ ਰਾਬਤਾ ਕਰ ਸਕਦਾ ਵਾ। ਮੇਰਾ ਨੰਬਰ ਹੈਗਾ ਸੱਠ ਸੋਲਾਂ ਪੰਜਾਹ ਪੈਂਹਠ ਚਾਰ ਸੌ ਪੰਜ। ਤੇ ਇਹ ਜਿਹੜਾ ਅਸੀਂ ਪਲੇਟਫਾਰਮ ਲੈ ਕੇ ਆ ਰਹੇ ਹਾਂ, ਸਿੰਗਿੰਗ ਡਰਾ ਲੈ ਕੇ ਆ ਰਹੇ ਹਾਂ, ਇਹ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਪੈਸੇ ਦੁੱਖੋਂ ਪਿੱਛੇ ਰਹਿ ਜਾਂਦੇ ਆ, ਜਿਹਨਾਂ ਕੋਲ ਕਲਾ ਹੈਗੀ ਆ, ਪੈਸਾ ਹੈ ਨਹੀਂ। ਤੇ ਕਈ ਲਿਖਾਰੀ ਵੀਰ ਆ ਜਿਹਨਾਂ ਕੋਲ ਗਾਣੇ ਬਹੁਤ ਲਿਖੇ ਪਏ ਨੇ। ਜੇ ਕਿਸੇ ਨੂੰ ਵੱਡੇ ਸਿੰਗਰ ਨੂੰ ਜਾਂ ਹੋਰ ਵੀ ਸਿੰਗਰ ਨੂੰ ਦਿੰਦੇ ਆ ਜਾਂ ਕਹਿੰਦੇ ਆ, ਉਹ ਕਹਿੰਦੇ ਪਹਿਲਾਂ ਪੈਸੇ ਲੈ ਕੇ ਆਓ, ਪੈਸੇ ਲਿਆਓ, ਅਸੀਂ ਤੁਹਾਡਾ ਗਾਣਾ ਗਾਉਂਦੇ ਆ। ਤੁਸੀਂ ਉੱਥੇ ਪੈਸੇ ਪੇ ਕਰ ਦਿਓ, ਤੁਹਾਡਾ ਗਾਣਾ ਗਾ ਦਾਂ। ਤੁਸੀਂ ਆਡੀਓ ਦੇ ਪੈਸੇ ਦੇ ਦਿਓ, ਵੀਡੀਓ ਦੇ ਪੈਸੇ, ਤੁਹਾਡਾ ਗਾਣਾ ਗਾਉਂਦੇ ਆ। ਤੇ ਇੱਦਾਂ ਦੇ ਮੇਰੇ ਵੀਰ ਪੰਜਾਬ ਦੇ ਵਿੱਚ ਬਹੁਤ ਟੈਲੈਂਟ ਵੀਰ ਬੈਠੇ ਨੇ ਕਿ ਜਿਨ੍ਹਾਂ ਕੋਲ ਕਲਾ ਬੜੀ ਆ, ਪਰ ਉਹਨਾਂ ਕੋਲ ਪੈਸਾ ਹੈ ਨਹੀਂ। ਕੋਈ ਪੈਸੇ ਦੁੱਖੋਂ ਰਹਿ ਜਾਂਦੇ ਆ, ਕੋਈ ਗਰੀਬੀ ਦੁੱਖੋਂ ਰਹਿ ਜਾਂਦਾ, ਜੇ ਕਿਸੇ ਕੋਲ ਪੈਸਾ ਕੋਈ ਲਾਗੇ ਨਹੀਂ ਲਾਉਂਦਾ। ਤੇ ਇਹ ਟੈਲੈਂਟ ਜਿਹੜਾ ਮੈਂ ਤੁਹਾਡੇ ਵਾਸਤੇ ਕੰਟੈਸਟ ਲੈ ਕੇ ਆ ਰਿਹਾ ਸੀ ਸਿੰਗਿੰਗ ਡਰਾ। ਜੇ ਕਿਸੇ ਵੀਰ ਨੇ ਵੀ ਸਾਡੇ ਨਾਲ ਡਰਾ 'ਚ ਪਾਰਟੀਸਪੇਟ ਕਰਨਾ ਵਾ, ਤੁਸੀਂ ਸਾਨੂੰ WhatsApp 'ਤੇ ਰਾਬਤਾ ਕਰ ਸਕਦੇ ਮੇਰੇ ਨਾਲ ਸੱਠ ਸੋਲਾਂ ਪੰਜਾਹ ਪੈਂਹਠ ਚਾਰ ਸੌ ਪੰਜ। ਤੇ ਬਹੁਤ ਵਧੀਆ ਪਲੇਟਫਾਰਮ ਆ। ਅਸੀਂ ਸੌ ਮੈਂਬਰਾਂ ਦੀ ਇੱਕ ਡਰਾ ਕੱਢ ਰਹੇ ਹਾਂ, ਜਿਹਦੇ ਵਿੱਚ ਪੰਜ ਸੌ ਰੁਪਏ ਫੀਸ ਹੋਏਗੀ ਤੇ ਉਹਦੇ ਵਿੱਚ ਦੋ ਡਰਾ ਕੱਢਾਂਗੇ ਅਸੀਂ, ਤੇ ਜਿਹੜੇ ਦੋ ਮੈਂਬਰ ਵਿਨਰ ਹੋਣਗੇ ਉਹਨਾਂ ਦਾ ਅਸੀਂ ਆਡੀਓ ਵੀਡੀਓ Song record ਕਰਾ ਕੇ ਦੇਵਾਂਗੇ, ਠੀਕ ਹੈ ਜੀ। ਵਧੀਆ ਤਿਆਰ ਕਰਾ ਕੇ ਦੇਵਾਂਗੇ Song। ਜੇ ਕਿਸੇ ਵੀਰ ਨੇ ਪਾਰਟੀਸਪੇਟ ਕਰਨਾ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਸੱਠ ਸੋਲਾਂ ਪੰਜਾਹ ਪੈਂਹਠ ਚਾਰ ਸੌ ਪੰਜ। ਤੇ ਬਹੁਤ ਵਧੀਆ ਪਲੇਟਫਾਰਮ ਆ ਤੇ ਕਾਫੀ ਸਾਡੇ ਵੀਰ ਭੈਣ ਭਰਾ, ਬਹੁਤ ਜ਼ਿਆਦਾ ਟੈਲੈਂਟ ਸਾਡੇ ਪੰਜਾਬ ਦੇ ਬੱਚਿਆਂ ਦੇ ਵਿੱਚ। ਤੇ ਬੱਚੇ ਕੁਛ ਕੋਈ ਉਹਨਾਂ ਨੂੰ ਬਾਂਹ ਨਹੀਂ ਫੜਦਾ, ਕੋਈ ਪੈਸੇ ਦੁੱਖੋਂ ਪਿੱਛੇ ਰਹਿ ਜਾਂਦੇ ਆ। ਉਹਨਾਂ ਵਾਸਤੇ ਜਿਹੜਾ ਮੈਂ ਡਰਾ ਲੈ ਕੇ ਆ ਰਿਹਾ, ਤੁਸੀਂ ਮੇਰੇ ਨਾਲ ਫੋਨ 'ਤੇ ਰਾਬਤਾ ਕਰ ਸਕਦੇ ਹੋ। ਤੇ ਬਹੁਤ ਵਧੀਆ ਪਲੇਟਫਾਰਮ ਆ ਤੇ ਕਾਫੀ ਵਧੀਆ ਵਧੀਆ ਚੀਜ਼ ਅਸੀਂ ਤਿਆਰ ਕਰਕੇ ਦੇਵਾਂਗੇ। ਤੇ ਸੌ ਮੈਂਬਰ ਦਾ ਜਿਹੜਾ ਡਰਾ ਆਪਣਾ, ਪੰਜ ਸੌ ਰੁਪਏ ਫੀਸ ਆ ਹਰ ਇੱਕ ਮੈਂਬਰ ਦੀ, ਤੇ ਦੋ ਮੈਂਬਰ ਵਿੱਚੋਂ ਕੱਢੇ ਜਾਣਗੇ। ਦੋ ਮੈਂਬਰ ਜਿਹੜੇ ਹੋਣਗੇ ਉਹਨਾਂ ਦਾ ਅਸੀਂ ਆਡੀਓ ਵੀਡੀਓ Song recording ਕਰਾ ਕੇ ਦੇਵਾਂਗੇ। ਹਾਂ, ਜੇ ਕੋਈ ਵਿੱਚ ਲਿਖਾਰੀ ਵੀਰ ਆ, ਕਿਸੇ ਲਿਖਾਰੀ ਵੀਰ ਦਾ ਡਰਾ ਨਿਕਲ ਜਾਂਦਾ ਵਾ, ਜੇ ਉਹਨੂੰ ਗਾਉਣਾ ਆਉਂਦਾ ਉਹ ਗਾ ਲਵੇ, ਜੇ ਨਹੀਂ ਗਾਉਣਾ ਆਉਂਦਾ ਸਾਡੇ ਕੋਲ ਸਿੰਗਰ ਵੀ ਹੈਗਾ, ਸਾਰਾ ਕੁਝ ਤਿਆਰ ਕਰ ਦੇਵਾਂਗੇ। ਲਿਖਾਰੀ ਆਪਣਾ ਗੀਤ ਦੇ ਦੇਵੇ, ਉਹਦਾ ਗੀਤ ਅਸੀਂ ਗਾ ਦਾਂਗੇ। ਸੌਂਗ ਵੀਡੀਓ ਤਿਆਰ ਕਰ, ਆਡੀਓ ਵੀਡੀਓ ਤਿਆਰ ਕਰ ਦੇਵਾਂਗੇ। ਸਾਰੀਆਂ ਜਿੰਨੀਆਂ ਵੀ ਇੰਟਰਨੈਸ਼ਨਲ ਸੈਟਾਂ ਸੈਟਾਂ 'ਤੇ ਗਾਣਾ ਪਾ ਕੇ ਦੇਵਾਂਗੇ ਤੇ ਬਹੁਤ ਵਧੀਆ ਚੀਜ਼ ਬਣਾ ਕੇ ਦੇਵਾਂਗੇ ਅਸੀਂ। ਤੇ ਬਾਕੀ ਸਾਡੀ ਆਪਣੀ ਕੰਪਨੀ ਆ ਮੈਜਿਕ ਰੈਕੋਰਡਸ 'ਤੇ, ਤੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਮੈਜਿਕ ਰੈਕੋਰਡ ਕੰਪਨੀ ਸਾਡੀ। ਤੇ ਉਹਦੇ ਵਿੱਚ ਬਹੁਤ ਵਧੀਆ ਵਧੀਆ Song ਆਏ ਹੋਏ ਆ, ਅਸੀਂ ਕਾਫੀ ਤੇ ਵਧੀਆ ਵਧੀਆ ਕੰਟੈਕਟ ਪਾਏ ਹੋਏ ਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਸੋਹਣੇ ਗਾਣੇ ਆਏ ਆ। ਤੇ ਸਾਡੀ ਆਪਣੀ ਕੰਪਨੀ ਮੈਜਿਕ ਰੈਕੋਰਡ, ਉਹ ਤੋਂ ਅਸੀਂ ਰਿਲੀਜ਼ ਕਰਕੇ ਦੇਵਾਂਗੇ Song, release ਕਰਕੇ ਪੂਰਾ ਕੰਮ ਮੁਕੰਮਲ ਕਰਕੇ ਦੇਵਾਂਗੇ।
ਤੇ ਜੇ ਤੁਸੀਂ ਪਾਰਟੀਸਪੇਟ ਕਰਨਾ ਵਾ, ਤੁਸੀਂ ਸਾਡੇ ਰਾਬਤਾ ਕਰ ਸਕਦੇ ਸੱਠ ਸੋਲਾਂ ਪੰਜਾਹ ਪੈਂਹਠ ਚਾਰ ਸੌ ਪੰਜ। ਤੇ ਬਹੁਤ ਵਧੀਆ ਪਲੇਟਫਾਰਮ ਆ। ਸਾਡੇ ਜਿਹੜੇ ਜਨਰੇਸ਼ਨ, ਆਉਣ ਵਾਲੀ ਜਨਰੇਸ਼ਨ, ਸਾਡੇ ਜਿਹੜੇ ਸਿੰਗਰ ਵੀਰ ਨੇ, ਬਹੁਤ ਭੈਣ ਭਰਾ ਸਾਡੇ ਬੈਠੇ ਨੇ ਜਿਨ੍ਹਾਂ ਕੋਲ ਟੈਲੈਂਟ ਹੈਗਾ ਵਾ, ਬਸ ਕੁਛ ਕਮੀ ਹੈ, ਕੋਈ ਬਾਂਹ ਨਹੀਂ ਫੜਦਾ, ਕੁਛ ਪੈਸੇ ਦੀ ਕਮੀ ਹੈ। ਇਸ ਕਰਕੇ ਅਸੀਂ ਜਿਹੜਾ ਇਹ ਪਲੇਟਫਾਰਮ ਲੈ ਕੇ ਆਏ, ਸਾਡੇ ਨਾਲ ਤੁਸੀਂ ਰਾਬਤਾ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਸਲਾਮ, ਨਮਸਤੇ, ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰਿਆਂ ਨੂੰ।